ਤੋਂ ਐਮਐਲਏ ਬਣੇ ਨੇ। ਅਲਵਰ ਉਹ ਧਰਤੀ ਆ ਜਿੱਥੇ ਸੰਤ ਸੰਤ ਸਿੰਘ ਮਸਕੀਨ ਜੀ ਦੇ ਇਹ ਪਿੰਡ ਤੋਂ ਆਏ ਨੇ। ਸਰਦਾਰ ਬਲਕੌਰ ਸਿੰਘ ਦਾ ਜਿਸ ਤਰੀਕੇ ਨਾਲ ਸਾਡਾ ਪੁੱਤ ਜਿੰਦਾ ਹੁੰਦਾ ਤੇ ਉਦੋਂ ਸਰਦਾਰ ਬਲਕੌਰ ਸਿੰਘ ਦੀ ਹੋਰ ਚੜ੍ਹਤ ਹੋਣੀ ਸੀ। ਸਰਦਾਰ ਬਲਕੌਰ ਸਿੰਘ ਯਾਰ, ਜਿਹੜੇ ਬੰਦੇ ਨੇ ਦਸ ਸਾਲ ਫੌਜ ਦੀ ਨੌਕਰੀ ਕੀਤੀ ਹੋਵੇ ਤੇ ਜਿਸ ਵੇਲੇ ਸਾਢੇ ਛੇ ਫੁੱਟ ਦਾ ਪੁੱਤ ਬਾਪ ਦੀ ਮੰਜੀ ਲਾਗੇ ਨਾ ਸੁੱਤਾ ਹੋਵੇ ਤੇ ਬਾਪ ਨੂੰ ਸਾਰੀ ਦੁਨੀਆ 'ਚ ਹਨੇਰਾ ਦਿਸਦਾ। ਤੇ ਉਹ ਬਾਪ ਆ ਜਿਹਨੇ ਆਪਣਾ ਬੱਚਾ ਗਵਾ ਕੇ ਤੇ ਫੇਰ ਵੀ ਇੱਕ ਲਾਸ਼ ਵਾਂਗੂ ਪੰਜਾਬ 'ਚ ਆਪਣੇ ਪੁੱਤ ਦੇ ਲਈ ਇਨਸਾਫ ਲੈਣ ਲਈ ਤੁਰਿਆ ਫਿਰਦਾ। ਸਰਕਾਰਾਂ ਬੋਲੀਆਂ ਹੋ ਗਈਆਂ, ਸਰਕਾਰਾਂ ਅੰਧੀਆਂ ਹੋ ਗਈਆਂ। ਤਾਂ ਬੈਠੀਆਂ ਮੇਰੀਆਂ ਭੈਣਾਂ, ਮੇਰੇ ਭਰਾ ਬੈਠੇ ਨੇ। ਜਦੋਂ ਬਾਪ ਸ਼ਾਮੀ ਆਪਣੇ ਘਰ ਆਉਂਦਾ ਤੇ ਪੁੱਤ ਉਹਨੂੰ ਜੱਫੀ ਪਾ ਕੇ ਜਾਂ ਮੰਜੇ ਤੇ ਨਾ ਬੈਠੇ ਤੇ ਬਾਪ ਬਾਪ ਨੂੰ ਚੈਨ ਨਹੀਂ ਪੈਂਦੀ। ਤੇ ਮਾਂ ਜਦੋਂ ਸਵੇਰੇ ਉੱਠਦੀ ਆ ਤੇ ਸਭ ਤੋਂ ਪਹਿਲਾਂ ਆਪਣੇ ਪੁੱਤ ਦੇ ਮੰਜੇ ਵੱਲ ਵੇਖਦੀ ਆ ਕਿ ਮੇਰਾ ਪੁੱਤ ਉੱਠੇ ਤੇ ਮੈਂ ਇਹਨੂੰ ਆਪਣੇ ਗਲ ਨਾਲ ਲਾਵਾਂ। ਤੇ ਉਹ ਮਾਂ ਦਾ ਕੀ ਕਸੂਰ ਹੈ? ਇੱਕ ਚੀਜ਼ ਮੈਂ ਸਰਦਾਰ ਬਲਕੌਰ ਸਿੰਘ ਜੀ ਕਹਿ ਕਹਿ ਦਿੰਦਾ, ਇਹ ਧਰਤੀ, ਇਹ ਪਿੰਡ ਬਾਬਾ ਬੁੱਢਾ ਸਾਹਿਬ ਦਾ ਪਿੰਡ ਆ, ਜਿਹੜਾ ਇੱਥੋਂ ਆਸ਼ੀਰਵਾਦ ਲੈ ਕੇ ਗਿਆ, ਇਹਨੂੰ ਇਨਸਾਫ ਮਿਲਿਆ ਤੇ ਇਹਨਾਂ ਨੂੰ ਵੀ ਇਨਸਾਫ ਜ਼ਰੂਰ ਮਿਲੂਗਾ। ਬਾਰਡਰ ਵਾਲਿਓ, ਆਪਾਂ ਦੋ ਜੰਗਾਂ ਲੜੀਆਂ, ਇੱਕ ਪੈਂਹਠ ਦੀ ਤੇ ਇੱਕ ਇਕਹੱਤਰ ਦੀ। ਪਾਕਿਸਤਾਨ ਦੇ ਛੱਕੇ ਛੁਡਾ ਦਿੱਤੇ, ਪਾਕਿਸਤਾਨ ਨੂੰ ਇੱਧਰ ਨੂੰ ਇੱਕ ਕਦਮ ਨਹੀਂ ਵਧਣ ਦਿੱਤਾ ਤੇ ਸ਼ੱਕਰਗੜ੍ਹ ਵਾਲੀ ਸਾਈਡ ਤੋਂ ਬਾਈ ਕਿਲੋਮੀਟਰ ਹੀ ਪਾਕਿਸਤਾਨ ਦੇ ਏਰੀਏ 'ਚ ਚਲੇ ਗਏ ਸੀ। ਤੇ ਪ੍ਰਧਾਨ ਮੰਤਰੀ ਕੋਲੋਂ ਜਿਹੜੇ ਡਰੋਨ ਆਉਂਦੇ ਆ, ਉਹ ਵੀ ਕਬਜ਼ੇ 'ਚ ਨਹੀਂ ਲਏ ਜਾਂਦੇ। ਉਹਦੇ 'ਚ ਨਸ਼ਾ ਆਉਂਦਾ, ਉਹਦੇ 'ਚ ਅਸਲਾ ਆਉਂਦਾ ਨਜਾਇਜ਼। ਤੇ ਪ੍ਰਧਾਨ ਮੰਤਰੀ ਦੀ ਇੱਕ ਵਾਰੀ ਬਿਆਨ ਨਹੀਂ ਆਇਆ ਕਿ ਅਸੀਂ ਇਹਨਾਂ ਨੂੰ ਰੋਕਾਂਗੇ। ਪੰਜਾਬ ਦਾ ਮੁੱਖ ਮੰਤਰੀ, ਉਹਨੇ ਕਦੀ ਅੱਜ ਤੱਕ ਬੀਜੇਪੀ ਦੇ ਬਰਖਲਾਫ ਬਿਆਨ ਹੀ ਨਹੀਂ ਦਿੱਤਾ, ਕਦੀ ਪ੍ਰਧਾਨ ਮੰਤਰੀ ਦੇ ਅਗੇਂਸਟ ਬੋਲਿਆ ਹੀ ਨਹੀਂ।
ਨਸ਼ਾ ਖਤਮ ਕਰਨਾ ਤੇ ਜਿਹੜਾ ਇਹਨਾਂ ਦਾ ਐਮਐਲਏ ਕੁੰਵਰ ਵਿਜੇ ਪ੍ਰਤਾਪ ਬੋਲ ਕੇ ਗਿਆ, ਮੁੱਖ ਮੰਤਰੀ ਸਾਹਿਬ ਉਹਦਾ ਜਵਾਬ ਦਿਓ ਕਿ ਨਸ਼ਾ ਤੁਸੀਂ ਵੇਚਦੇ ਹੋ ਕਿ ਜਾਂ ਕੋਈ ਹੋਰ ਵੇਚ ਰਿਹਾ? ਮੁੱਖ ਮੰਤਰੀ ਕਹਿੰਦਾ ਇਹਦੇ ਨਿੱਜੀ ਵਿਚਾਰ, ਇਹਦੇ ਨਿੱਜੀ ਵਿਚਾਰ ਨਹੀਂ, ਉਹ ਪੰਜਾਬ ਦੀ ਜਨਤਾ ਦੇ ਵਿਚਾਰ ਨੇ। ਮੈਂ ਇੱਕੋ ਹੀ ਬੇਨਤੀ ਕਰੂੰ, ਅਕਾਲੀ ਦਲ ਤੇ ਪਤਾ ਹੀ ਨਹੀਂ ਕਿੱਥੇ ਗਿਆ, ਉੱਥੇ ਉੱਡ ਗਿਆ।
ਫੜ ਕੇ ਰੱਖ, ਫੜ ਕੇ ਰੱਖ ਲਾਈ।
ਤਗੜੇ ਹੋ ਕੇ ਜਿਹੜੀ ਬੀਜੇਪੀ ਨੂੰ ਵੋਟ ਜਾਂਦੀ ਆ, ਉਹ ਮੇਰੇ ਭਰਾ ਸਿੱਧੀ ਵੀ ਜਿਹੜੀ ਆਮ ਜਾਂ ਅਕਾਲੀ ਦਲ ਨੂੰ ਜਾਂਦੀ ਆ, ਇਹ ਦੋਵੇਂ ਪਾਰਟੀਆਂ ਮਿਲੀਆਂ ਜੇ ਸਿੱਧੀ ਬੀਜੇਪੀ ਨੂੰ ਜਾਂਦੀ। ਆਪਣੇ ਕ੍ਰਿਸਚਨ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿ ਮਣੀਪੁਰ ਦੇ ਵਿੱਚ ਇਸ ਬੀਜੇਪੀ ਨੇ ਜੋ ਨੰਗਾ ਨਾਚ ਦਰਿੰਦਗੀ ਦਾ ਕੀਤਾ, ਉਹ ਸ਼ਰਮਸਾਰ ਕਰਨ ਵਾਲਾ। ਉਹ ਜਿਹੜੀਆਂ ਫੋਟੋਆਂ, ਕਾਮਰੇਡ ਸਾਹਿਬ ਤੁਹਾਡਾ ਧੰਨਵਾਦ ਕਿ ਤੁਹਾਡੀ ਪਾਰਟੀ ਨੇ ਸੀਪੀਆਈ, ਸੀਪੀਐਮ ਤੇ ਸੀਪੀਆਈ ਐਮ ਐਲਐਮ ਨੇ ਵੀ ਸਾਡੀ ਪਾਰਟੀ ਦਾ ਕੀਤਾ, ਕਾਂਗਰਸ ਪਾਰਟੀ ਦਾ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਮੈਂ ਪੁੱਛਣਾ ਚਾਹੁੰਦਾ ਇਹਨਾਂ ਨੂੰ, ਉਹ ਦੇਸ਼ ਦੀ ਆਜ਼ਾਦੀ ਖਤਰੇ 'ਚ ਕਿਉਂ ਪਈ ਆ? ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਉਹ ਅੱਜ ਉੱਪਰ ਵੇਖਦੇ ਨੇ ਕਿ ਕਿਸ ਬੰਦੇ ਕੋਲ ਰਾਜ ਚਲਾ ਗਿਆ। ਉਹ ਸਾਡਾ ਮੁੱਖ ਮੰਤਰੀ ਤੇ ਇਹ ਨਹੀਂ ਵੇਖਦਾ, ਝੂਠਾ ਪਾਣੀ ਆਪਣੀ ਦਸਤਾਰ ਤੇ ਆਪਣੇ ਕੇਸਾਂ 'ਚ ਪਾ ਲੈਂਦਾ ਤੇ ਉਹ ਪੰਜਾਬ ਨੂੰ ਕੀ ਸਾਂਭੇਗਾ? ਲੋਕਾਂ ਨੂੰ ਸਮਝਾਓ ਕਿ ਜੇ ਦੇਸ਼ ਬਚਾਉਣਾ, ਪੰਜਾਬ ਬਚਾਉਣਾ, ਬਾਰਡਰ ਬਚਾਉਣਾ ਤੇ ਕਾਂਗਰਸ ਦਾ ਜਿੱਤਣਾ ਬਹੁਤ ਜ਼ਰੂਰੀ ਆ। ਤੁਹਾਡੇ ਨਾਲ ਇੱਕ ਵਾਅਦਾ ਕਰਕੇ ਚੱਲਿਆ, ਪਾਰਲੀਮੈਂਟ ਦੇ ਵਿੱਚ ਗੁਰਦਾਸਪੁਰ ਦੀ ਆਵਾਜ਼ ਗੂੰਜੇਗੀ ਤੇ ਹਿੰਦੁਸਤਾਨ ਸੁਣੇਗਾ।
ਸੁਖਜਿੰਦਰ ਸਿੰਘ ਰੰਧਾਵਾ।
ਉੱਥੇ ਪਾਰਲੀਮੈਂਟ ਦੇ ਵਿੱਚ ਪੰਜਾਬ ਦੀ ਆਵਾਜ਼ ਗੂੰਜੇਗੀ ਕਿ ਪੰਜਾਬ ਦੇ ਨਾਲ ਕਿਉਂ ਵਿਤਕਰਾ ਕੀਤਾ ਜਾ ਰਿਹਾ। ਹਿੰਦੁਸਤਾਨ 'ਚ ਪਾਰਲੀਮੈਂਟ 'ਚ ਹਿੰਦੁਸਤਾਨ ਦੀ ਆਵਾਜ਼ ਗੂੰਜੇਗੀ ਕਿ ਸੰਵਿਧਾਨ ਨੂੰ ਕਿਉਂ ਬਦਲਿਆ ਜਾ ਰਿਹਾ ਸੀ। ਪ੍ਰਧਾਨ ਮੰਤਰੀ ਜਿੱਦਾਂ ਉਹਨਾਂ ਦੇ ਭਾਸ਼ਣ ਆਉਣ ਲੱਗ ਪਏ ਨੇ, ਇਹਦਾ ਮਤਲਬ ਬੀਜੇਪੀ ਤੇ ਗਈ। ਬੀਜੇਪੀ ਦਾ ਕਿਤੇ ਰਾਜ ਨਹੀਂ ਜੇ ਆ ਰਿਹਾ। ਆ ਕਰਦੇ ਸੀ ਨਾ, ਆ ਚੀਫ ਮਿਨਿਸਟਰ ਕਹਿੰਦਾ ਤੇਰਾਂ ਜ਼ੀਰੋ, ਇਹਨੂੰ ਉਲਟਾ ਪਾਸਾ ਕਰ ਦਿਓ, ਜ਼ੀਰੋ ਤੇਰਾਂ ਇਹਨਾਂ ਦੀ ਆਉਣੀਆਂ ਜੀ। ਜਿੰਨੀ ਲੁੱਟ ਇਹਨਾਂ ਦੇ ਰਾਜ ਦੇ ਵਿੱਚ ਆ, ਇਹ ਕਹਿੰਦੇ ਜੀ ਅਸੀਂ ਕੰਮ ਦੇ ਨਾਂ ਤੇ ਵੋਟਾਂ ਮੰਗਾਂਗੇ। ਆ ਕਣੀਕੇ ਬੰਕਰ 'ਚ ਜਾ ਕੇ ਵੇਖੋ, ਨਵੀਂ ਫੈਕਟਰੀ ਲਾਈ ਕਿ ਨਹੀਂ ਲਾਈ? ਬਟਾਲੇ ਵਾਲੀ ਸ਼ੂਗਰ ਮਿਲ ਨਵੀਂ ਲਾਈ ਹੈ ਨਾ ਢਾਈ ਸੌ ਕਰੋੜ ਦੀ, ਸੀਐਨਜੀ ਦਾ ਪਲਾਂਟ ਤੀਹ ਕਰੋੜ ਦਾ, ਗੁਰਦਾਸਪੁਰ ਦੀ ਸ਼ੂਗਰ ਮਿਲ ਚਾਰ ਸੌ ਕਰੋੜ ਦੀ, ਉੱਥੇ ਨਾਲ ਹੀ ਉਹਦੇ ਬਿਜਲੀ ਬਣਾਉਣ ਬਣਾਉਣ ਵਾਲਾ ਪਲਾਂਟ ਤੇ ਨਾਲ ਹੀ ਐਥਨੋਲ ਲਾਉਣ ਦਾ ਪਲਾਂਟ। ਅੱਗੇ ਚਲੇ ਜਾ, ਮਿਲਕ ਪਲਾਂਟ ਦੀ ਡਬਲ ਕਪੈਸਿਟੀ ਕਰ ਦਿੱਤੀ। ਉੱਥੇ ਚਲੇ ਜਾ ਭੋਗਪੁਰ, ਤਿੰਨ ਤਿੰਨ ਹਜ਼ਾਰ ਟਨ ਰੋਜ਼ ਗੰਨਾ ਉੱਥੇ ਪੀੜਦੇ ਤੇ ਉੱਥੇ ਬਿਜਲੀ ਬਣਾਉਣ ਦਾ ਤੇ ਸੀਐਨਜੀ ਬਣਾਉਣ ਦਾ ਉੱਥੇ ਹੀ ਪਲਾਂਟ ਲਾਇਆ। ਇਹਨਾਂ ਨੂੰ ਕਹੋ ਕਿ ਇੱਕ ਗੱਲ ਹੀ ਦੱਸ ਦਿਓ, ਉਹ ਤੁਹਾਡੇ ਕੋਲ ਤੇ ਕਲਾਨੌਰ ਦਾ ਦੋ ਸਾਲ ਦਾ ਮੈਂ ਹਸਪੀਟਲ ਬਣਾ ਕੇ ਉਹਦਾ ਉਦਘਾਟਨ ਕਰਕੇ ਡਾਕਟਰ ਤੋਂ ਬਿਨਾਂ ਤੁਸੀਂ ਉਸ ਹਸਪੀਟਲ ਨਹੀਂ ਚਲਾ ਰਹੇ। ਡੇਰੇ ਵਾਲਾ ਹਸਪੀਟਲ ਤਿਆਰ ਤੇ ਡੇਰੇ ਵਾਲੀ ਹੈਰੀਟੇਜ ਸਟਰੀਟ ਬਣ ਗਈ ਤੇ ਜੋ ਉੱਥੇ ਵਧੀਆ ਤਰੀਕੇ ਨਾਲ ਕਰਤਾਰਪੁਰ ਸਾਹਿਬ ਦਾ ਲਾਂਘਾ ਬਣਿਆ ਤੇ ਜਿਹੜਾ ਉੱਥੇ ਮੈਂ ਫਾਇਰ ਬ੍ਰਿਗੇਡ ਦੇ ਕੇ ਗਿਆ, ਉਹ ਵੀ ਵਾਪਸ ਲੈ ਗਏ। ਕਲਾਨੌਰ ਦਾ ਗੰਨਾ ਖੋਜ ਕੇਂਦਰ ਪਹਿਲੇ ਦਿਨ ਲੈ ਗਏ ਤੇ ਕਹਿੰਦੇ ਜੀ ਅਸੀਂ ਵਿਕਾਸ ਦੇ ਨਾਂ ਤੇ ਵੋਟਾਂ ਪਾਵਾਂਗੇ। ਤੁਸੀਂ ਤੇ ਵਿਨਾਸ਼ ਦੇ ਨਾਂ ਤੇ ਵੋਟਾਂ ਮੰਗ ਰਹੇ ਹੋ। ਸੋ ਤੁਹਾਨੂੰ ਮੈਂ ਬੇਨਤੀ ਕਰਦਾ, ਤੁਸੀਂ ਜਿੰਨੀ ਤਾਦਾਦ ਚ ਆਏ ਜੇ, ਇੱਕ ਵਾਰੀ ਐਤਕੀ ਰਿਕਾਰਡ ਕਰ ਦਿਓ। ਇੱਕ ਰਿਕਾਰਡ ਉਦੋਂ ਬਣਾਇਆ ਸੀ ਜਿਹੜਾ ਸਾਡਾ ਭਗੌੜਾ ਬੀਜੇਪੀ ਦੀ ਚਲਾ ਗਿਆ, ਉਦੋਂ ਸਭ ਤੋਂ ਵੱਧ ਵੋਟਾਂ ਡੇਰਾ ਬਾਬਾ ਨਾਨਕ ਨੇ ਉਸ ਬੰਦੇ ਨੂੰ ਪਾਈਆਂ ਸੀ, ਉਹ ਜਿਹਨੂੰ ਆਪਾਂ ਇੱਥੇ ਖੜਾ ਕੀਤਾ। ਤੇ ਅੱਜ ਜਦੋਂ ਆਏ ਤੇ ਜਵਾਬ ਜ਼ਰੂਰ ਮੰਗਿਓ ਕਿ ਸਾਡੇ ਨਾਲ ਤੂੰ ਪਿੱਠ ਦੇ ਕੇ ਗਿਆ, ਤੇ ਜਿਹੜਾ ਵਰਕਰ ਨੂੰ ਤੇ ਆਪਣੇ ਪਾਰਟੀ ਨੂੰ ਪਿੱਠ ਦੇ ਕੇ ਜਾਂਦਾ, ਉਹਨੂੰ ਗੁਰੂ ਵੀ ਆਪਣੇ ਵੱਲ ਨੂੰ ਉਹਨੂੰ ਗੁਰੂ ਵੀ ਮੂੰਹ ਨਹੀਂ ਲਾਉਂਦਾ। ਜੀਤ ਸਿਆ, ਮੈਂ ਤੇ ਕਾਂਗਰਸੀ ਕਰਕੇ ਲਾਇਆ ਸੀ।
ਸਾਹਮਣੇ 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 ਬਸ ਕਰ। ਓਏ ਉੱਪਰ ਦੇਖ।
ਦੋਵੇਂ ਜੀਤ ਸਿੰਘ ਬੋਲੇ ਹੋ, ਉਹਦੀ ਆਵਾਜ਼ ਤੇ ਨਾ ਵਧੀਆ ਨਿਕਲੀ ਤੇ ਤੂੰ ਫੌਜੀ ਹੋ ਕੇ ਖਈ 'ਚ ਬਹਿ ਗਿਆ। ਹੁਣ ਮੇਰੇ ਤੋਂ ਬਾਅਦ ਸਰਦਾਰ ਬਲਕੌਰ ਸਿੰਘ ਹੋਣੀ ਬੋਲਣਗੇ। ਆਪਾਂ ਦੋਵੇਂ ਬਾਹਾਂ ਖੜੀਆਂ ਕਰਕੇ ਤੇ ਜਿਹੜਾ ਕਹਿੰਦਾ ਨਾ ਕਿ ਰਾਮ ਖਤਰੇ 'ਚ ਆ, ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ, ਅਸੀਂ ਕਹਿੰਦੇ ਹਾਂ ਰਾਮ ਸਾਨੂੰ ਲੈ ਕੇ ਆਇਆ, ਅਸੀਂ ਰਾਮ ਨੂੰ ਨਹੀਂ ਲੈ ਕੇ, ਅਸੀਂ ਸੱਚੇ ਭਗਤ ਹਾਂ। ਸਾਡਾ ਤੇ ਗੁਰੂ ਤੇਗ ਬਹਾਦਰ ਕਸ਼ਮੀਰੀ ਪੰਡਤਾਂ ਲਈ ਆਪਣਾ ਸੀਸ ਲਾ ਕੇ ਉੱਥੇ ਚਾਂਦਨੀ ਚੌਕ ਦੇ ਕੇ ਆਏ ਤੇ ਹਿੰਦ ਦੀ ਚਾਦਰ ਬਣੇ। ਮੋਦੀ ਸਾਹਿਬ, ਇਹ ਗੱਲਾਂ ਨਾ ਕਰੋ। ਮੈਂ ਹੁਣ ਨਾਰਾ ਲਾਉਣਾ, ਮੋਦੀ ਨੂੰ ਜ਼ਰੂਰ ਸੁਣਨਾ ਚਾਹੀਦਾ। ਜੈ ਸ਼੍ਰੀ ਰਾਮ, ਅਜੇ ਪੂਰਾ ਨਹੀਂ, ਉਹ ਖਿੱਚ ਕੇ ਬੋਲੋ, ਬੋਲੇ ਤੋਂ ਤੋਂ ਜ਼ਿਆਦਾ ਉਹਨਾਂ ਪਤਾ ਲੱਗੇ ਕਿ ਅਸੀਂ ਹਿੰਦੂ ਸਿੱਖ ਏਕਤਾ ਰੱਖੀ ਆਪਣੇ ਇਲਾਕੇ 'ਚ। ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ, ਬੋਲੇ ਸੋ ਨਿਹਾਲ। ਅਖੀਰਲੇ ਕੀ ਗੱਲ, ਰੋਟੀ ਨਹੀਂ ਖਾ ਕੇ ਆਏ ਕਿ ਗਰਮੀ ਲੱਗਦੀ ਆ? ਅਖੀਰਲੇ ਤੱਕ ਨਹੀਂ ਆਈ ਆਵਾਜ਼। ਇਹ ਸ਼ਾਹਪੁਰ ਜਾਜਨ ਸਰਦਾਰ ਬਲਕੌਰ ਸਿੰਘ ਜੀ ਉਹ ਪਿੰਡ ਆ ਜਿੱਥੇ ਕ੍ਰਿਸਚਨ ਹਿੱਕ ਡਾਹ ਕੇ ਲੜਦੇ ਨੇ। ਇਹ ਇਲਾਕਾ ਉਹ ਆ ਜਿੱਥੇ ਕ੍ਰਿਸਚਨ ਕਾਂਗਰਸ ਦੇ ਨਾਲ ਹਿੱਕ ਡਾਹ ਕੇ ਲੜੇ, ਵੱਡੇ ਰੰਧਾਵਾ ਸਾਹਿਬ ਤੋਂ ਲੈ ਕੇ ਹੁਣ ਤੱਕ। ਸੋ ਤਗੜੇ ਹੋ ਕੇ ਜਿਹੜੀ ਜਿਹੜੀ ਵੀ ਬਰਾਦਰੀ ਆ, ਉਹ ਤੁਸੀਂ ਕਾਂਗਰਸ ਨੂੰ ਵੋਟਾਂ ਪਾ ਕੇ ਆਪਣੇ ਭਰਾ ਨੂੰ ਕਾਮਯਾਬ ਕਰਿਓ ਤੇ ਅੱਗੇ ਜਾ ਕੇ ਨੌਕਰੀਆਂ ਕਰਨ ਦਾ ਮੈਂ ਇੰਤਜ਼ਾਮ ਕਰਾਂਗਾ। ਹੁਣ ਆਪਾਂ ਫ੍ਰੀ ਦਾ ਰਾਸ਼ਨ ਨਹੀਂ ਲੈਣਾ, ਹੁਣ ਅਸੀਂ ਨੌਕਰੀਆਂ ਲੈਣੀਆਂ ਨੇ ਹਿੰਦੁਸਤਾਨ ਦੀ ਗਵਰਨਮੈਂਟ ਕੋਲੋਂ, ਫੈਕਟਰੀਆਂ ਲਾਵਾਂਗੇ।
ਜਿਹੜੀ ਪਿੰਡ ਸ਼ਾਹਪੁਰ ਜਾਜਨ ਦੇ ਵਿੱਚ ਰੈਲੀ ਹੋਈ ਆ, ਪਹਿਲੀ ਗੱਲ ਤੇ ਇਹ ਆ ਵੀ ਅਸੀਂ ਸ਼ਾਹਪੁਰ ਜਾਜਨ ਦੇ ਜਿੰਨੇ ਵੀ ਵਸਨੀਕ ਆ, ਉਹਨਾਂ ਦੇ ਤਹਿ ਦਿਲੋਂ ਸ਼ੁਕਰਗੁਜ਼ਾਰ ਆ। ਸਾਨੂੰ ਇੰਨੀ ਆਸ ਨਹੀਂ ਸੀਗੀ, ਪਰ ਸਾਡੀ ਆਸ ਤੋਂ ਵੀ ਜ਼ਿਆਦਾ ਜਿਹੜੇ ਬੰਦੇ ਆ ਉਹ ਰੈਲੀ ਦੇ ਵਿੱਚ ਜਿਹੜੇ ਸ਼ਿਰਕਤ ਕੀਤੀ ਆ। ਸੱਤ ਅੱਠ ਹਜ਼ਾਰ ਬੰਦਾ ਹੋਇਆ, ਸਾਰੇ ਏਰੀਏ ਦੀ ਸੰਗਤ ਜਿਹੜੀ ਆ ਪਹੁੰਚੀ ਆ। ਤੇ ਇਹਨੂੰ ਲੈ ਕੇ ਇਹ ਆਪਾਂ ਸਾਬਤ ਕਰਦੇ ਆ ਵੀ ਜਨਤਾ ਦਾ ਜਿਹੜਾ ਹੜ੍ਹ ਆ ਉਹ ਅੱਜ ਇਸ ਪਿੰਡ ਦੇ ਵਿੱਚ ਆਇਆ ਆ, ਤੇ ਜਿਹੜੀ ਰੰਧਾਵਾ ਸਾਹਿਬ ਦੀ ਜਿੱਤ ਆ ਉਹ ਜਿਹੜੀ ਉਹ ਯਕੀਨੀ ਆ। ਨਹੀਂ, ਵੇਖੋ, ਇਹ ਸ਼ੁਰੂ ਤੋਂ ਜਿਹੜਾ ਪਿੰਡ ਆ ਉਹ ਕਾਂਗਰਸ ਦਾ ਗੜ੍ਹ ਰਿਹਾ, ਠੀਕ ਹੈ ਜੀ। ਕੁਛ ਮਿਸ ਅੰਡਰਸਟੈਂਡਿੰਗ ਹੋਈਆਂ, ਉਹ ਅਸੀਂ ਮੰਨਦੇ ਹਾਂ, ਉਸ ਗੱਲ ਨੂੰ ਅਸੀਂ ਐਕਸੈਪਟ ਕਰਦੇ ਹਾਂ। ਉਹਨਾਂ ਗਲਤੀਆਂ ਨੂੰ ਜਿਹੜੀ ਪਾਰਟੀ ਆ ਉਹ ਸੁਧਾਰ ਚੁੱਕੀ ਆ, ਠੀਕ ਹੈ ਜੀ। ਤੇ ਹੁਣ ਜਿਹੜਾ ਪਿੰਡ ਆ ਉਹ ਪਹਿਲਾਂ ਵੀ ਰੰਧਾਵਾ ਸਾਹਿਬ ਦਾ ਸੀਗਾ ਤੇ ਅੱਗੇ ਵੀ ਉਹਨਾਂ ਦੇ ਨਾਲ ਆ, ਤੇ ਅਸੀਂ ਜਿਹੜੇ ਸਾਰੇ ਬੰਦੇ ਉਹਨਾਂ ਦੇ ਨਾਲ ਖੜੇ ਆ ਚਟਾਨ ਵਾਂਗੂ। ਅਸੀਂ ਪੁਰਜੋਰ ਜਿਹੜੀ ਮਿਹਨਤ ਆਪਣੇ ਹਿਸਾਬ ਦੇ ਨਾਲ ਕਰ ਰਹੇ ਹਾਂ ਤੇ ਅਸੀਂ ਉਹਨਾਂ ਨੂੰ ਜਿਹੜਾ ਚੰਗੀ ਲੀਡ ਦੇ ਨਾਲ ਜਿਤਾਵਾਂਗੇ ਪਿੰਡ।
ਦੇਖੋ, ਸਭ ਤੋਂ ਪਹਿਲਾਂ ਤੇ ਅਸੀਂ ਆਪਣੇ ਇਲਾਕੇ ਦੇ ਨਿਵਾਸੀ ਜਿੰਨੇ ਵੀ ਸਾਡੇ ਮੋਹਤਬਰ ਬੰਦੇ ਸੀ, ਸੱਜਣ ਸਾਡੇ ਸਰਪੰਚ, ਪੰਚ, ਠੀਕ ਹੈ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਰੈਲੀ ਵਾਸਤੇ। ਇਹ ਰੈਲੀ ਇੱਕ ਉਹਨਾਂ ਦੇ ਸਾਥ ਸਦਕਾ ਹੀ ਏਡੀ ਵੱਡੀ ਹੋ ਸਕੀ ਹੈ। ਦੂਜਾ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਬਲਕੌਰ ਸਿੰਘ ਜੀ ਦਾ, ਜੋ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੇ। ਉਹਨਾਂ ਨੇ ਏਡੀ ਵੱਡੀ ਸ਼ਖਸੀਅਤ ਹੋ ਕੇ ਸਾਡੇ ਪਿੰਡ ਦੇ ਵਿੱਚ ਚਰਨ ਪਾਏ ਨੇ ਔਰ ਸਾਡੇ ਲੋਕਾਂ ਨੂੰ ਉਹਨਾਂ ਦਾ ਦਰਦ, ਉਹਨਾਂ ਦੀ ਫੀਲਿੰਗ ਸੁਣਨ ਦਾ ਮੌਕਾ ਮਿਲਿਆ, ਉਹ ਵੀ ਫੇਸ ਟੂ ਫੇਸ। ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ ਇਸ ਰੈਲੀ ਨੂੰ ਲੈ ਕੇ।
ਕਿੰਨੇ ਕੁ ਦਾ ਜਿਹੜਾ ਜਿਹੜਾ ਜ- ਆਪਣਾ ਇਕੱਠ ਹੋਇਆ?
ਵੇਖੋ, ਤੁਸੀਂ ਪ੍ਰੈਸ ਵਾਲੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਕਿੰਨਾ ਇਕੱਠ ਹੋ ਗਿਆ, ਤੁਸੀਂ ਆਪਣੇ ਅੱਖੀਂ ਦੇਖ ਲਿਆ। ਮੈਕਸੀਮਮ ਜੇ ਲਾਓ ਤੁਸੀਂ ਤੇ ਅੱਠ ਹਜ਼ਾਰ ਤੋਂ ਉੱਪਰ ਹੀ, ਅੱਠ ਸਾਢੇ ਅੱਠ ਹਜ਼ਾਰ ਤੋਂ ਉੱਪਰ ਹੀ ਹੈਗੀ ਸੀ ਸੰਗਤ। ਸੋ ਲੋਕ ਬੜੀ ਜੋਸ਼ ਨਾਲ, ਬੜੇ ਕਹਿੰਦੇ ਹੁੰਦੇ ਆ ਕਿ ਐਕਸਾਈਟਮੈਂਟ ਨਾਲ ਆਏ ਆ। ਤੁਸੀਂ ਦੇਖਿਆ ਕਿੱਦਾਂ ਲੋਕ ਐਕਸਾਈਟਮੈਂਟ ਨਾਲ ਆਏ ਆ। ਸਭ ਤੋਂ ਵੱਡੀ ਗੱਲ ਹੈ ਯੂਥ ਦੀ। ਸਭ ਤੋਂ ਵੱਡਾ ਜੋਸ਼ ਅੱਜ ਵੇਖਿਆ ਗਿਆ ਯੂਥ 'ਚ, ਜਿਹੜਾ ਕਿ ਬਾਈ ਵਿੱਚ ਵੇਖਿਆ ਗਿਆ ਸੀ ਉਦੋਂ ਦੂਜੀ ਪਾਰਟੀ ਵੱਲ, ਜਿਹੜਾ ਘੁੰਮ ਕੇ ਅੱਜ ਦੁਬਾਰਾ ਰਿਟਰਨ ਹੋ ਗਿਆ ਕਾਂਗਰਸ ਵੱਲ।
ਲੱਗਦਾ ਜਿਹੜੇ ਰੰਧਾਵਾ ਸਾਹਿਬ ਦੀ ਜਿਹੜੀ ਜਿੱਤ ਫਿਰ ਯਕੀਨੀ?
ਵੇਖੋ ਜੀ, ਇਹ ਤੇ ਅੱਜ ਦੀ ਵੇਖ ਕੇ ਸਾਡੇ ਪਿੰਡ ਤੋਂ ਜਿਹੜੀ ਸਟਾਰਟ ਹੋਈ ਹੈ ਰੈਲੀ, ਇਹ ਦੇਖ ਕੇ ਤੇ ਇੱਕ ਸੌ ਇੱਕ ਪਰਸੈਂਟ ਹੈ ਕਿ ਰੰਧਾਵਾ ਸਾਹਿਬ ਜਿੱਤੇ ਹੋਏ ਨੇ।
ਰੈਲੀ ਤੇ ਤੁਸੀਂ ਆਪ ਹੀ ਵੇਖ ਲਈ ਆ, ਬਹੁਤ ਵੱਡੀ ਹੋਈ ਆ, ਬਹੁਤ ਜ਼ਿਆਦਾ ਇਕੱਠ ਹੋਇਆ ਰੈਲੀ ਦਾ। ਅਸੀਂ ਸਾਰਿਆਂ ਦਾ ਸ਼ੁਕਰੀਆ ਕਰਦੇ ਹਾਂ ਲੋਕਾਂ ਦਾ ਜਿੰਨਾ ਇੰਨਾ ਵੱਡਾ ਰਿਸਪੌਂਸ ਦਿੱਤਾ। ਹਾਲਾਂਕਿ ਅਸੀਂ ਪੰਜ ਹਜ਼ਾਰ ਕੁਰਸੀ ਲਾਈ ਸੀ ਤੇ ਫਿਰ ਵੀ ਪੰਜ ਸੌ ਦੁਬਾਰਾ ਸਾਨੂੰ ਫਿਰ ਲਾਉਣੀ ਪਈ, ਔਰ ਕਈਆਂ ਲੋਕਾਂ ਨੂੰ ਅਸੀਂ ਕਹਿ ਵੀ ਨਹੀਂ ਸਕੇ, ਉਹਨਾਂ ਤੋਂ ਮਾਫੀ ਚਾਹੁੰਦੇ ਹਾਂ। ਫਿਰ ਵੀ ਅਸੀਂ ਉਹ ਰੈਲੀ ਦੇ ਵਿੱਚ ਲੋਕ ਵੇਖੇ ਨੇ, ਉਹ ਫਿਰ ਵੀ ਆਪ ਮੁਹਾਰੇ ਹੋ ਕੇ ਪਹੁੰਚੇ ਨੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦੀ ਰੈਲੀ ਵਿੱਚ। ਔਰ ਇੰਨਾ ਉਤਸ਼ਾਹ ਸੀ ਲੋਕਾਂ ਦੇ ਵਿੱਚ ਵੀ ਵੀ ਕਹਿਣ ਦੀਆਂ ਗੱਲਾਂ ਤੁਸੀਂ ਆਪ ਹੀ ਵੇਖ ਲਿਆ ਜੀ।
ਲੱਗਦਾ ਜਿੱਤ ਯਕੀਨੀ ਹੈ ਪੱਕੀ?
ਵੇਖੋ, ਰੈਲੀ ਤੋਂ ਤੇ ਲੱਗਦਾ ਕਿ ਸਾਨੂੰ ਪੂਰਾ ਯਕੀਨ ਆ ਵੀ ਜਿੱਤ ਯਕੀਨੀ ਆ, ਤੇ ਲੋਕਾਂ ਆਪ ਹੀ ਤੁਹਾਨੂੰ ਦੱਸ ਦੇਣਾ ਵਾ। ਚਾਰ ਥਾਈਂ ਰੈਲੀ, ਤਿੰਨ ਥਾਈਂ ਹੋਰ ਰੈਲੀ ਆ, ਉਹਦੇ ਵਿੱਚ ਵੀ ਤੁਸੀਂ ਆਪ ਵੇਖੋਗੇ ਵੀ ਸ਼ਾਮ ਤੱਕ ਤੁਹਾਨੂੰ ਰਿਸਪੌਂਸ ਆ ਜਾਣਾ ਲੋਕਾਂ ਦਾ ਵੀ ਇੱਕ ਤਰਫਾ ਮੁਕਾਬਲਾ ਜਾ ਰਿਹਾ। ਔਰ ਹਰ ਇੱਕ ਪਿੰਡ ਚੋਂ ਤਿੰਨ ਚਾਰ ਟਰਾਲੀਆਂ ਲੈ ਕੇ ਲੋਕ ਪਹੁੰਚੇ ਨੇ, ਜਿਹੜੇ ਟਰਾਲੀਆਂ 'ਚ ਨਹੀਂ ਆ ਸਕੇ ਉਹ ਬੱਸਾਂ ਲੈ ਕੇ ਪਹੁੰਚੇ ਨੇ। ਔਰ ਇੰਨਾ ਜ਼ਿਆਦਾ ਉਤਸ਼ਾਹ ਸੀ ਲੋਕਾਂ 'ਚ ਵੀ ਲੋਕ ਸਰਦਾਰ ਸੁਖਜਿੰਦਰ ਸਿੰਘ ਰੈਲੀ 'ਚ ਹੁੰਮ ਹੁਮਾ ਕੇ ਪੁੱਜੇ ਨੇ।